ਜਮਾ ਮੌਕੇ ਦੀ ਥਾਂ ਤੇ ਘਰ ਬਣਿਆ ਹੋਇਆ, ਜਿਹੜਾ ਫਰੰਟ ਘਰ ਦਾ ਹੈਗਾ ਜਮਾ ਲੱਗਦਾ ਗਾ ਸੜਕ ਤੇ। ਬਹੁਤ ਵਧੀਆ ਘਰ ਹੈ, 5 ਮਰਲਿਆਂ 'ਚ ਬਣਿਆ ਹੋਇਆ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਘਰ ਆਪਾਂ ਨੂੰ ਦੇਖਣ ਨੂੰ ਮਿਲੂਗਾ। ਫਰੰਟ ਪੂਰਾ ਸੋਹਣਾ ਦੇਖਣ ਨੂੰ ਮਿਲੂਗਾ। ਬਾਕੀ ਇੱਕ ਬਾਹਰਲੀ ਸਾਈਡ ਦੁਕਾਨ ਵੀ ਹੈਗੀ ਹੈ, ਮੌਕੇ ਦੀ ਦੁਕਾਨ ਹੈ, ਜਮਾ ਸੜਕ ਤੇ ਮਿਲੂਗੀ। ਜੇ ਆਪਣਾ ਕੋਈ ਬਿਜ਼ਨਸ ਹੈਗਾ ਜਾਂ ਕੋਈ ਦੁਕਾਨ ਕਰਨੀ ਹੈ, ਜਮਾ ਮੌਕੇ ਦੀ ਗੱਲਬਾਤ ਹੈ। ਬਾਕੀ ਬਾਹਰ ਤੋਂ ਲੈ ਕੇ ਅੰਦਰ ਆ ਤੇ ਉੱਪਰ ਤੋਂ ਲੈ ਕੇ ਥੱਲੇ ਤੱਕ ਦੀ ਸਾਰੀ ਵੀਡੀਓ ਤੁਸੀਂ ਦੇਖੋਗੇ। ਵੀਡੀਓ ਪੂਰੀ ਵਧੀਆ ਆਪਾਂ ਤੁਹਾਨੂੰ ਦਿਖਾਵਾਂਗੇ ਅਸੀਂ ਤੇ ਸਾਰੀ ਗੱਲਬਾਤ ਆਪਾਂ ਕਰਦੇ ਚੱਲਾਂਗੇ। 5 ਮਰਲਿਆਂ 'ਚ ਘਰ ਹੈ, ਪੂਰਾ ਖੁੱਲ੍ਹਾ ਡੁੱਲਾ, ਪੂਰਾ ਵਧੀਆ ਘਰ ਬਣਿਆ ਹੋਇਆ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 16 ਲੱਖ ਰੁਪਈਆ ਇੱਕ ਮਾਲਕ ਵੱਲੋਂ ਡਿਮਾਂਡ ਦੱਸੀ ਹੋਈ ਹੈ। ਬਾਕੀ ਆਪਾਂ ਪਹਿਲਾਂ ਸਕਰੀਨ ਤੇ ਵੀ ਲਿਖ ਕੇ ਲਾਤੇ ਸੀਗੀ। ਤੁਹਾਨੂੰ ਡਿਮਾਂਡ ਇਸ ਘਰ ਦੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਮੌਕੇ ਦਾ ਰੇਟ ਕਿੰਨਾ ਕੁ ਚੱਲਦਾ ਮਰਲਿਆਂ ਦੇ ਹਿਸਾਬ ਨਾਲ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਜੇ ਤੁਹਾਨੂੰ ਰੇਟ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਜਦੋਂ ਇਹਨਾਂ ਨੇ ਆਪਦਾ ਇਹ ਘਰ ਬਣਾਇਆ ਸੀਗਾ, ਨਕਸ਼ੇ ਤੇ ਤਿਆਰ ਕਰਵਾ ਕੇ ਬਣਾਇਆ ਸੀਗਾ। ਜਦੋਂ ਬਣਾਇਆ ਸੀਗਾ ਨਕਸ਼ੇ ਤੇ ਸਾਰਾ ਬਣਿਆ ਹੋਇਆ, ਪੂਰਾ ਵਧੀਆ ਘਰ ਹੈ। ਤੇ ਬਾਹਰੋਂ ਹਾਲ ਆਪਾਂ ਨੂੰ ਵਧੀਆ ਦੇਖਣ ਨੂੰ ਮਿਲੂਗਾ, ਹਾਲ ਕਹਿ ਲਓ ਚਾਹੇ ਪੋਰਚ ਕਹਿ ਲਓ। ਬਾਕੀ ਆਪਾਂ ਚੱਲਦੇ ਹਾਂ ਅੰਦਰ, ਵਧੀਆ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਦੇਖਣ ਨੂੰ ਮਿਲੂਗੀ। ਲੋਬੀ 'ਚ ਆਪਾਂ ਚੱਲਦੇ ਹਾਂ ਜੀ।
ਇਹ ਕਿਚਨ ਆ ਗਈ
ਸਭ ਤੋਂ ਪਹਿਲਾਂ ਤਾਂ ਇੱਕ ਪਾਸੇ ਰਸੋਈ ਦੇਖਣ ਨੂੰ ਮਿਲੂਗੀ, ਗੋਲ ਰਸੋਈ ਬਣੀ ਹੋਈ ਹੈ। ਕੰਮ ਪੂਰਾ ਵਧੀਆ ਮਾਲਕ ਨੇ ਕਰਵਾਇਆ ਹੋਇਆ। ਜਦੋਂ ਵੀ ਇਹਨਾਂ ਨੇ ਕਰਵਾਇਆ ਸੀਗਾ ਵਧੀਆ ਕਰਵਾਇਆ ਸੀਗਾ। ਮੌਕੇ ਦਾ ਮਾੜਾ ਮੋਟਾ ਕੰਮ ਜਾਂ ਫਿਰ ਮਾੜੀ ਮੋਟੀ ਮੁਰੰਮਤ ਆਪਾਂ ਨੂੰ ਕਰਵਾਉਣੀ ਪਊਗੀ ਜੀ। ਰੰਗ ਥੋੜ੍ਹਾ ਜਿਹਾ ਖਰਾਬ ਹੋਇਆ ਪਿਆ, ਰਸੋਈ ਦਾ ਮਾੜਾ ਮੋਟਾ ਜਿਹਾ ਕੰਮ ਕਰਵਾਉਣਾ ਪਊਗਾ, ਹੋਰ ਕੋਈ ਦਿੱਕਤ ਨਹੀਂ। ਬਾਕੀ ਤੁਸੀਂ ਥੱਲੇ ਦੇਖ ਸਕਦੇ ਹੋ, ਸਾਰਾ ਪੱਥਰ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲੂਗਾ। ਜਿੰਨੇ ਕਮਰੇ ਆਪਾਂ ਨੂੰ ਮਿਲਣਗੇ ਵਧੀਆ ਦੇਖਣ ਨੂੰ ਮਿਲਣਗੇ।
ਜੀ। ਇਹ ਰੂਮ ਆ ਗਿਆ,
ਬਾਕੀ ਰੰਗ ਦਾ ਕੰਮ ਤੁਹਾਨੂੰ ਪਹਿਲਾਂ ਮੈਂ ਦੱਸਿਆ ਸੀਗਾ, ਥੋੜ੍ਹਾ ਬਹੁਤਾ ਖਰਾਬ ਮਿਲੂਗਾ। ਰੰਗ ਦਾ ਜਦੋਂ ਕੰਮ ਕਰਵਾਤਾ, ਇਹ ਜਿਹੜੀ ਕੋਠੀ ਹੈ ਇਹ ਨਵੀਂ ਨੂੰ ਵੀ ਪਿੱਛੇ ਛੱਡੂਗੀ, ਕਿਉਂਕਿ ਬਹੁਤ ਸੋਹਣੀ ਕੋਠੀ ਹੈ ਜੀ। ਨਕਸ਼ਾ ਬਹੁਤ ਸੋਹਣਾ ਹੈਗਾ, ਬਾਕੀ ਜਗ੍ਹਾ ਵਧੀਆ ਤੇ ਮੌਕੇ ਦੀ ਥਾਂ ਹੈ।
ਬੈੱਡਰੂਮ ਆ ਜੀ। ਇਹਦੇ ਨਾਲ ਅਟੈਚ ਬਾਥਰੂਮ, ਇਹ ਬਾਥਰੂਮ ਦਾ
ਫਰੰਟ ਵੀ ਜਮ੍ਹਾਂ ਸੜਕ ਤੇ ਲੱਗਦਾ। ਬਾਹਰੋਂ ਫਰੰਟ ਤੁਸੀਂ ਦੇਖ ਹੀ ਲਿਆ ਸੀਗਾ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਥੇ ਰਹਿਣਾ ਪਸੰਦ ਹੈ।
ਸਟੋਰ,
ਮਤਲਬ ਰਹਿਣਾ ਤਾਂ ਘਰੇ ਹੀ ਪਸੰਦ ਹੈ ਸੀ, ਇਹ ਤਾਂ ਗੱਲਬਾਤ ਹੈ ਹੀ ਹੈ। ਤੁਸੀਂ ਕਮੈਂਟ ਵੀ ਕਰਨਾ ਸੀਗਾ ਇਹ। ਮੈਂ ਐਂ ਕਹਿੰਦਾ ਵੀ ਤੁਹਾਨੂੰ ਪਿੰਡ ਦੇ ਵਿੱਚ ਰਹਿਣਾ ਪਸੰਦ ਹੈ ਜਾਂ ਸ਼ਹਿਰ ਦੇ ਵਿੱਚ ਰਹਿਣਾ ਪਸੰਦ ਹੈ ਜਾਂ ਕੋਈ ਬਾਹਰੋਂ ਬਾਹਰ ਢਾਣੀ ਦੇ ਵਿੱਚ ਜਾਂ ਕੋਈ ਸੜਕ ਤੇ ਜਿਵੇਂ ਕਿ ਆਹ ਬਣਿਆ ਹੋਇਆ, ਕਿੱਥੇ ਤੁਹਾਨੂੰ ਰਹਿਣਾ ਪਸੰਦ ਹੈ, ਤੁਹਾਨੂੰ ਘਰ ਕਿੱਥੇ ਵਧੀਆ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਇੱਕ ਇਹ ਬੈੱਡਰੂਮ,
ਜਿਨ੍ਹਾਂ ਨੂੰ ਬਾਹਰੋਂ ਬਾਹਰ ਘਰ ਬਣਿਆ ਹੋਇਆ ਵਧੀਆ ਲੱਗਦਾ ਜਾਂ ਘਰ ਫਰੰਟ ਹੋਵੇ ਸੜਕ ਤੇ, ਤਾਂ ਤੁਹਾਡੇ ਵਾਸਤੇ ਇਹ ਘਰ ਆਪਾਂ ਲੈ ਕੇ ਪਹੁੰਚੇ ਹਾਂ।
ਇਹਦੇ ਨਾਲ ਹੀ ਅਟੈਚ ਬਾਥਰੂਮ ਹੈ।
ਬਾਕੀ ਅੰਦਰ ਦਾ ਜਿਹੜਾ ਕੰਮ ਹੈ ਉਹ ਤੁਸੀਂ ਸਾਰਾ ਦੇਖ ਹੀ ਰਹੇ ਹੋ।
ਇਹ ਬਾਥਰੂਮ
ਬਾਕੀ ਮਾਲਕ ਨੇ ਵੀਡੀਓ ਜਿਹੜੀ ਬਣਾ ਕੇ ਭੇਜੀ ਹੈ ਵਧੀਆ ਬਣਾ ਕੇ ਭੇਜੀ ਹੈ। ਵੀਡੀਓ 'ਚ ਸਾਰਾ ਕੁਝ ਦੇਖਣ ਨੂੰ ਮਿਲ ਹੀ ਰਿਹਾ।
ਥੋੜੀ ਜਿਹੀ ਗਲਤੀ ਕੀਤੀ ਹੋਈ ਹੈ ਜੀ ਜਦੋਂ ਵੀਡੀਓ ਬਣਾਈ ਆ ਮਾਲਕ ਨੇ। ਕਦੇ-ਕਦੇ ਕਿਸੇ ਕਿਸੇ ਥਾਂ ਤੇ ਮਾਲਕ ਫੋਨ ਨੂੰ ਸਿੱਧਾ ਕਰ ਲੈਂਦੇ ਨੇ। ਆਪਾਂ ਕਹਿੰਦੇ ਹੁੰਨੇ ਆ ਵੀ ਪੂਰੀ ਵੀਡੀਓ ਜਿਹੜੀ ਬਣੀ ਹੋਵੇ ਫੋਨ ਨੂੰ ਟੇਢਾ ਕਰਕੇ ਬਣੀ ਹੋਵੇ। ਬਾਕੀ ਆਪਾਂ ਸਕਰੀਨ ਤੇ ਫੋਟੋ ਵੀ ਲਾ ਕੇ ਰੱਖ ਦਿੰਨੇ ਆ, ਤਿੰਨ ਚਾਰ ਵਾਰੀ ਫੋਟੋ ਆਉਂਦੀ ਹੈ ਵੀ ਫੋਨ ਨੂੰ ਟੇਢਾ ਫੜ ਕੇ ਵੀਡੀਓ ਬਣਾਉਣੀ ਹੈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਇਹ ਗਲਤੀ ਨਾ ਕਰਿਓ। ਜੇ ਤੁਸੀਂ ਆਪਦਾ ਘਰ ਵੇਚਣਾ, ਮਕਾਨ ਵੇਚਣਾ, ਕਿਸੇ ਵੀ ਥਾਂ ਤੇ ਹੈ, ਕਿਸੇ ਵੀ ਪਿੰਡ 'ਚ ਹੈ, ਕਿਸੇ ਵੀ ਸ਼ਹਿਰ 'ਚ ਹੈ, ਵੀਡੀਓ ਬਣਾਉਣੀ ਹੈ ਤਾਂ ਫੋਨ ਨੂੰ ਟੇਢਾ ਫੜ ਕੇ ਬਣਾਉਣੀ ਹੈ, ਜਿਵੇਂ ਕਿ ਇਹਨਾਂ ਨੇ ਹੁਣ ਸਿੱਧਾ ਕਰ ਰੱਖਿਆ ਸੀਗਾ। ਤੇ ਵਧੀਆ ਵੀਡੀਓ ਬਣਾ ਕੇ ਭੇਜ ਦਿਆ ਕਰੋ ਜੀ ਆਪਣੇ ਕੋਲੇ ਤੇ ਆਪਾਂ ਤੁਹਾਡੀ ਐਡ ਲਾ ਦਾਂਗੇ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈਗਾ। ਜੇ ਆਪਾਂ ਇਹਨਾਂ ਦੇ ਪਿੰਡ ਦੀ ਗੱਲ ਕਰੀਏ ਸੀ ਤਾਂ ਜਾਣਕਾਰੀ ਜਿੰਨੀ ਆਪਣੇ ਕੋਲੇ ਪਹੁੰਚੀ ਹੈ ਸਾਰਾ ਕੁਝ ਤੁਹਾਨੂੰ ਆਪਾਂ ਦੱਸਦੇ ਚੱਲਦੇ ਹਾਂ ਜੀ। ਇਹਨਾਂ ਨੂੰ ਤਹਿਸੀਲ ਜਿਹੜੀ ਲੱਗਦੀ ਹੈ ਉਹ ਲੱਗਦੀ ਹੈ ਨਾਭਾ, ਨਾਭਾ ਤਹਿਸੀਲ ਹੈ। ਤੇ ਪਟਿਆਲਾ ਤੇ ਨਾਭਾ ਏਰੀਆ 'ਚ ਬਹੁਤ ਜ਼ਿਆਦਾ ਕਮੈਂਟ ਆਉਂਦੇ ਰਹਿੰਦੇ ਆ। ਤੁਹਾਡੇ ਕਮੈਂਟ ਦੇਖੇ ਸੀਗੇ। ਪਟਿਆਲੇ ਤੇ ਨਾਭੇ ਏਰੀਆ 'ਚੋਂ ਘਰ ਆਪਾਂ ਅੱਜ ਲੈ ਕੇ ਪਹੁੰਚੇ ਹਾਂ। ਤੇ ਕੋਈ ਖਰੀਦਣ ਦਾ ਹੋਵੇ ਚਾਹਵਾਨ, ਕੋਈ ਖਰੀਦਣ ਦਾ ਇੱਛੁਕ ਹੋਵੇ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਕੋਈ ਵੀ ਦੇਖਣ ਦਾ ਹੋਵੇ ਚਾਹਵਾਨ, ਘਰ ਨੂੰ ਖਰੀਦਣ ਦਾ ਕੋਈ ਚਾਹਵਾਨ ਹੋਵੇ ਤਾਂ ਮਾਲਕ ਦੇ ਨਾਲ ਗੱਲ ਤੁਸੀਂ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਤੁਹਾਨੂੰ ਮਿਲ ਗਿਆ ਹੋਊਗਾ, ਨਹੀਂ ਮਿਲਿਆ ਤਾਂ 98157 43931, 98157 ਤੇ 43931 ਇਹ ਮਾਲਕ ਦਾ ਨੰਬਰ ਹੈ।
ਆਹ ਲਾਈਨ ਤੱਕ ਆਪਣੀ ਜਗ੍ਹਾ, ਬਾਹਰ ਅਲੱਗ ਹੈ।
ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਦੇ ਨਾਲ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਵਧੀਆ ਘਰ ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਸਾਰੀ ਵੀਡੀਓ ਤੁਸੀਂ ਦੇਖ ਰਹੇ ਹੋ। ਉੱਪਰ ਦੀ ਵੀਡੀਓ ਵੀ ਮਾਲਕ ਨੇ ਪੂਰੀ ਵਧੀਆ ਬਣਾ ਕੇ ਭੇਜੀ ਹੈ। ਉੱਪਰ ਵੀ ਇੱਕ ਚੁਬਾਰਾ ਬਣਿਆ ਹੋਇਆ ਤੇ ਇੱਕ ਬਾਥਰੂਮ ਬਣਿਆ ਹੋਇਆ। ਬਾਕੀ ਗੱਲਬਾਤ ਤੁਹਾਡੇ ਸਾਹਮਣੇ ਹੈ ਜੀ ਜਿੰਨੀ ਹੈਗੀ ਹੈ ਘਰ ਦੀ। 5 ਮਰਲੇ ਥਾਂ ਆਪਾਂ ਨੂੰ ਮਿਲੂਗੀ ਦੇਖਣ ਨੂੰ, ਪੂਰੀ ਖੁੱਲੀ ਡੁੱਲੀ ਜਗ੍ਹਾ ਆਪਾਂ ਨੂੰ ਦੇਖਣ ਨੂੰ ਮਿਲੂਗੀ। ਘਰ ਪੂਰਾ ਵਧੀਆ ਬਣਿਆ ਹੋਇਆ। ਰੇਟ ਤੁਹਾਨੂੰ ਮੈਂ ਪਹਿਲਾਂ ਕਨਫਰਮ ਕਰਵਾਈ ਦਿੱਤਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਤੁਹਾਨੂੰ ਰੇਟ ਅੱਜ ਦਾ ਕਿਵੇਂ ਦਾ ਲੱਗਿਆ। ਘਰ ਨੂੰ ਦੇਖ ਕੇ, ਘਰ ਦੀ ਵੀਡੀਓ ਦੇਖ ਕੇ ਜ਼ਰੂਰ ਦੱਸਿਓ ਰੇਟ ਕਿਵੇਂ ਦਾ ਲੱਗਿਆ, ਮਾਰਕੀਟ ਵੈਲਿਊ ਦੇ ਹਿਸਾਬ ਨਾਲ ਰੇਟ ਹੈਗਾ ਜਾਂ ਨਹੀਂ ਹੈਗਾ, ਤੇ ਤੁਹਾਡੇ ਕਿੰਨਾ ਕੁ ਰੇਟ ਚੱਲਦਾ ਤੁਹਾਡੇ ਏਰੀਆ ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਕਮੈਂਟ ਇੱਕ ਜ਼ਰੂਰ ਕਰ ਦਿਓ। ਤੇ ਤੁਸੀਂ ਵੀ ਘਰ, ਕੋਠੀ, ਮਕਾਨ ਵੇਚਣਾ ਤਾਂ ਆਪਣੇ ਕੋਲੇ ਭੇਜੋ। ਤੁਹਾਨੂੰ ਪਹਿਲਾਂ ਵੀ ਮੈਂ ਕਿਹਾ ਸੀਗਾ, ਉੱਤੇ ਆਪਣਾ ਨੰਬਰ ਚੱਲਦਾ ਰਹਿੰਦਾ ਸੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਨੂੰ ਕਿਹੜੇ ਏਰੀਆ 'ਚ ਘਰ ਚਾਹੀਦਾ ਜਾਂ ਕੋਠੀ ਚਾਹੀਦੀ ਹੈ ਜਾਂ ਮਕਾਨ ਚਾਹੀਦਾ, ਤੁਸੀਂ ਕਮੈਂਟ ਕਰੋ ਜੀ। ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਜਲਦੀ ਤੁਹਾਡੇ ਵਾਸਤੇ ਵੀ ਜਿੰਨੇ ਕੁ ਰੇਟ ਵਾਸਤੇ ਤੁਸੀਂ ਘਰ ਕਹੋਗੇ, ਮਕਾਨ ਕਹੋਗੇ, ਲੈ ਕੇ ਆਪਾਂ ਆ ਜਾਂਗੇ। ਤੇ ਇੱਕ ਆਪਣੇ ਕੋਲੇ ਨਾ 5.5 ਲੱਖ ਦਾ ਇੱਕ ਘਰ ਆਇਆ ਪਿਆ, ਪੂਰਾ ਵਧੀਆ ਖੁੱਲ੍ਹਾ ਡੁੱਲਾ ਘਰ ਹੈ, ਤੇ ਉਹਦੀ ਵੀਡੀਓ ਤੁਸੀਂ ਦੇਖਣਾ ਚਾਹੋਗੇ ਤਾਂ ਕਮੈਂਟ ਜ਼ਰੂਰ ਕਰਿਓ ਜੀ। ਆਪਣਾ ਇਹ ਘਰ ਅੱਜ ਦਾ ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸ ਦਿਓ। ਮਾਲਕ ਨੇ ਛੇਤੀ ਤੋਂ ਛੇਤੀ ਆਪਦਾ ਘਰ ਇਹ ਵੇਚਣਾ ਗਾ, ਸੇਲ ਕਰਨਾ ਗਾ। ਕੋਈ ਖਰੀਦਣ ਦਾ ਹੋਵੇ ਚਾਹਵਾਨ ਤਾਂ ਜ਼ਰੂਰ ਮਾਲਕ ਨਾਲ ਗੱਲ ਕਰ ਲਿਓ ਜੀ।
ਆਪਣੀ ਕੋਸ਼ਿਸ਼ ਤਾਂ ਇਹੀ ਰਹਿੰਦੀ ਹੈ ਜੀ ਵੀ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਘਰ ਹੈ ਨਹੀਂਗਾ, ਤੁਸੀਂ ਕਿਰਾਏ ਦੇ ਮਕਾਨਾਂ ਤੇ ਰਹਿੰਦੇ ਹੋ। ਸਾਡਾ ਮਕਸਦ ਇਹੀ ਹੈ ਜੀ, ਜਦੋਂ ਅਸੀਂ ਚੈਨਲ ਬਣਾਇਆ ਸੀਗਾ ਇਹੀ ਸੋਚ ਕੇ ਬਣਾਇਆ ਸੀਗਾ ਵਧੀਆ ਘਰ ਆਪਾਂ ਦਿਖਾਈਏ, ਜਿਨ੍ਹਾਂ ਕੋਲੇ ਘਰ ਨਹੀਂ ਹੈਗਾ ਉਹਨਾਂ ਨੂੰ ਘਰ ਦਵਾਈਏ। ਤੇ ਹੁਣ ਤੱਕ ਆਪਾਂ ਵੀਡੀਓ ਪਾ ਰਹੇ ਹਾਂ ਅਸੀਂ ਤੇ ਬਹੁਤ ਸਾਰੇ ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ ਘਰ ਖਰੀਦ ਵੀ ਚੁੱਕੇ ਨੇ ਤੇ ਖਰੀਦ ਰਹੇ ਨੇ। ਬਹੁਤ ਸਾਰੇ ਸਾਡੇ ਕੋਲੇ ਫੋਨ ਵੀ ਆਉਂਦੇ ਆ ਤੇ ਮੈਸੇਜ ਵੀ ਆਉਂਦੇ ਰਹਿੰਦੇ ਆ ਵੀ ਅਸੀਂ ਘਰ ਖਰੀਦ ਲਿਆ, ਤੁਹਾਡੇ ਕਰਕੇ ਖਰੀਦਿਆ ਗਿਆ, ਨਹੀਂ ਅਸੀਂ ਲੱਭ ਰਹੇ ਸੀਗੇ, ਹਲੇ ਤੱਕ ਤਾਂ ਸਾਨੂੰ ਨਹੀਂ ਮਿਲਿਆ ਸੀਗਾ। ਤੇ ਬਸ ਇਹੀ ਹੈ ਜੀ ਮਕਸਦ ਸਾਡਾ ਵੀ ਤੁਹਾਨੂੰ ਘਰ ਦਵਾ ਦਈਏ, ਚਾਹੇ ਤੁਸੀਂ ਕਿਸੇ ਵੀ ਕੋਨੇ 'ਚ ਕਿਤੋਂ ਵੀ ਦੇਖ ਰਹੇ ਹੋ। ਤੇ ਕੋਈ ਲੋੜਵੰਦ ਹੁੰਦਾ ਸੀ ਤੇ ਉਹਨੂੰ ਘਰ ਮਿਲ ਜਾਂਦਾ, ਤੇ ਜਿਹਨੇ ਵੇਚਣਾ ਹੁੰਦਾ ਉਹਦੀ ਵੀ ਹੈਲਪ ਹੋ ਜਾਂਦੀ ਹੈ। ਜਿਹਨੇ ਵੇਚਣਾ ਹੁੰਦਾ ਉਹਦੇ ਅਲੱਗ-ਅਲੱਗ ਕਾਰਨ ਹੁੰਦੇ ਆ ਜੀ ਵੇਚਣ ਦੇ, ਕਿਸੇ ਨੇ ਨਵਾਂ ਪਾਉਣਾ ਹੁੰਦਾ, ਕਿਸੇ ਨੇ ਅਲੱਗ ਥਾਂ ਤੇ, ਕਿਸੇ ਨੇ ਕਿਸੇ ਹੋਰ ਥਾਂ ਤੇ ਸ਼ਿਫਟਿੰਗ ਕਰਨੀ ਹੁੰਦੀ ਹੈ, ਇੱਦਾਂ ਦੀ ਗੱਲਬਾਤ ਹੁੰਦੀ ਹੈ ਜੀ। ਤੇ ਬਹੁਤ ਵਧੀਆ ਰਿਸਪੌਂਸ ਦਿੰਦੇ ਹੋ ਤੁਸੀਂ ਹਰ ਵੀਡੀਓ ਨੂੰ। ਉਮੀਦ ਕਰਦਾ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਪਿਆਰ ਦਿਓਗੇ। ਉਮੀਦ ਕਰਦੇ ਹਾਂ ਜੀ ਵਧੀਆ ਲੱਗੀ ਹੋਊਗੀ ਵੀਡੀਓ, ਵਧੀਆ ਲੱਗੀ ਹੈ ਤਾਂ ਜਰੂਰ ਸ਼ੇਅਰ ਕਰ ਦਿਓ ਤੇ ਸਪੋਰਟ ਕਰਿਆ ਕਰੋ ਫੁੱਲ ਬਟਾ ਫੁੱਲ, ਤੇ ਦੱਬ ਕੇ ਰੱਖਿਆ ਕਰੋ, ਖਿੱਚ ਕੇ ਰੱਖਿਆ ਕਰੋ ਕੰਮ ਲਾਈਕ ਵਾਲਾ, ਸ਼ੇਅਰ ਵਾਲਾ। ਤੇ ਜਾਂਦੇ ਜਾਂਦੇ ਇੱਕ ਵਾਰੀ ਚੈੱਕ ਕਰ ਲਓ, ਥੱਲੇ Subscribe ਦਾ ਇੱਕ ਬਟਨ ਦਿੱਤਾ ਹੋਇਆ, ਹਾਲੇ ਤੱਕ ਤੁਸੀਂ ਨਹੀਂ ਦੱਬਿਆ ਉਹਨੂੰ ਤਾਂ ਉਹਨੂੰ ਜ਼ਰੂਰ ਦੱਬ ਦਿਓ। ਤੇ 5.5 ਲੱਖ ਦਾ ਘਰ ਆਪਾਂ ਛੇਤੀ ਲੈ ਕੇ ਪਹੁੰਚਦੇ ਹਾਂ ਜੇ ਤੁਸੀਂ ਆਖੋਗੇ।